ਭਾਰਤੀ ਜਨਤਾ ਪਾਰਟੀ ਦੇ ਕਿਸਾਨ ਆਗੂ ਸੁਖਮਿੰਦਰ ਸਿੰਘ ਗਰੇਵਾਲ ਇੱਕ ਵਫਦ ਦੇ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇੱਕ Memorandum ਦੇਣ ਆਏ ਨੇ। ਉਹ Memorandum ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਨੂੰ ਹੈਗਾ। ਇਹ ਵਫਦ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਿਆ ਹੈ। ਸੁਖਮਿੰਦਰ ਸਿੰਘ ਜੀ ਨਾਲ ਜਾਣਦੇ ਹਾਂ। ਸੁਖਮਿੰਦਰ ਜੀ, ਬਹੁਤ ਸੰਜੀਦਾ ਮਾਮਲਾ ਹੈ ਜਿਹੜਾ ਤੁਸੀਂ ਅੱਜ ਬੇਨਤੀ ਕੀਤੀ ਹੈ। ਇਹ ਬੇਨਤੀ ਤੋਂ ਪਹਿਲੇ ਤੁਸੀਂ ਇਹ ਨਹੀਂ ਦੇਖਿਆ ਕਿ ਤੁਹਾਡੀ ਪਾਰਟੀ ਵੱਲੋਂ ਉਹਨਾਂ ਦਾ ਕੋਈ ਰਸਤਾ ਨਿਕਾਲਿਆ ਜਾਏ ਕਿ ਉਹ ਖੁਦ ਹੀ ਇਸ ਨੂੰ ਮਰਨ ਵਰਤ ਨੂੰ ਤਿਆਗ ਦੇਣ? ਅੱਜ ਤੁਹਾਨੂੰ ਆ ਕੇ ਬੇਨਤੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆ ਕੇ ਕਰਨੀ ਪਈ ਹੈ।
ਦੇਖੋ, ਇੱਕ ਸੁਪਰ ਪਾਵਰ ਹੈ। Honourable Prime Minister of India Shri Narendra Modi ji, ਸੰਸਾਰ ਭਰ ਦੇ ਵਿੱਚ ਡੰਕਾ ਵੱਜਦਾ ਹੈਗਾ, ਇੱਕ ਸੁਪਰ ਪਾਵਰ ਨੇ ਔਰ ਸਾਡਾ ਜਿਹੜਾ ਦੇਸ਼ ਆ ਉਹ ਸੁਪਰ ਪਾਵਰਾਂ ਦੇ ਵਿੱਚ ਆਉਂਦਾ। ਇੱਧਰ ਸੁਪਰੀਮ ਪਾਵਰ ਆ। ਅਸੀਂ ਕੋਸ਼ਿਸ਼ ਉੱਧਰ ਵੀ ਕੀਤੀ ਆ ਔਰ ਇਸ ਤਰ੍ਹਾਂ 21 ਜਨਵਰੀ ਨੂੰ ਮੈਂ ਟਵਿੱਟਰ ਰਾਹੀਂ ਵੀ ਬੇਨਤੀ ਕੀਤੀ ਆ, ਮੇਰੇ ਟਵੀਟ ਹੈਗਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਅਸੀਂ ਸਾਰੇ ਲੱਗੇ ਹੋਏ ਹੈਗੇ ਆ। ਅਸੀਂ ਤਾਂ ਕਹਿੰਦੇ ਆ ਵੀ ਦੇਸ਼ ਦਾ ਕਿਸਾਨ ਖੁਸ਼ਹਾਲ ਹੋਵੇ ਔਰ ਰਸਤਾ ਖੁੱਲੇ, ਦੇਸ਼ ਦਾ ਜਿਹੜਾ ਵਪਾਰੀ ਆ ਉਹ ਖੁਸ਼ ਹੋਵੇ ਔਰ ਇੰਡਸਟਰੀਲਿਸਟ, ਸਾਰੇ ਵਰਗ ਖੁਸ਼ ਹੋਣ। ਲੇਕਿਨ ਕਮਿਊਨੀਕੇਸ਼ਨ ਗੈਪ ਕਰਕੇ ਜਿਹੜੀਆਂ ਕਮੀਆਂ ਆਈਆਂ ਹੈਗੀਆਂ, ਭਵਿੱਖ ਦੇ ਵਿੱਚ ਮੈਨੂੰ ਉਮੀਦ ਹੀ ਨਹੀਂ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਇਹ ਮਸਲੇ ਦਾ ਹੱਲ ਹੋਊਗਾ। ਔਰ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਬਚਾਉਣ ਦੀ ਗੱਲ ਹੈਗੀ ਆ। ਉਹ ਸਭ ਤੋਂ ਪਹਿਲਾਂ ਜਿਹੜੀ ਫਸਟ ਏਡ ਆ ਜਾਂ ਆਕਸੀਜਨ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਇੱਕ ਹੁਕਮਨਾਮਾ ਜਾਰੀ ਕਰਕੇ ਦੇ ਸਕਦੇ ਹੈਗੇ ਆ, ਤਾਂ ਕਿ ਭਵਿੱਖ ਵਿੱਚ ਵੀ ਇਹੋ ਜਿਹਾ ਹੁਕਮਨਾਮਾ ਹੋਵੇ, ਕੋਈ ਮਰਨ ਵਰਤ ਤੇ ਨਾ ਹੋਵੇ, ਕਿਉਂਕਿ ਸਾਡੇ ਸਿੱਖ ਧਰਮ ਦੇ ਵਿੱਚ ਜਿਹੜਾ ਮਰਨ ਵਰਤ ਆ ਉਹਨੂੰ ਚੰਗਾ ਨਹੀਂ ਮੰਨਿਆ ਜਾਂਦਾ।
ਜਥੇਦਾਰ ਸਾਹਿਬ ਤੇ ਖੁਦ ਇਸ ਗੱਲ ਨੂੰ ਮੰਨਦੇ ਨੇ ਕਿ ਸਿੱਖ ਧਰਮ ਦੇ ਵਿੱਚ ਵਰਤ ਰੱਖਣਾ ਮਤਲਬ ਪ੍ਰੋਵਾਈਡ ਬੰਦ ਰੱਦ ਹੈ, ਨਹੀਂ ਰੱਖਣਾ ਚਾਹੀਦਾ ਕੌਮ ਦੇ ਵਿੱਚ। ਮਗਰ ਜਥੇਦਾਰ ਸਾਹਿਬ ਇਹ ਵੀ ਕਹਿੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਆਪਣਾ ਸੰਘਰਸ਼ ਕਰ ਰਹੇ ਨੇ, ਉਸ ਚੀਜ਼ ਨੂੰ ਲੈ ਕੇ ਉਹ ਕਹਿੰਦੇ ਨੇ ਕਿ ਉਹ ਆਪਣੀ ਅੜੀ ਤੇ ਅੜੇ ਨੇ, ਉਹ ਜ਼ਰੂਰੀ ਹੈ।
ਸਿੰਘ ਸਾਹਿਬ ਕੋ ਇੱਕ ਵੱਡੀ ਉਹ ਪਾਵਰ ਨੇ, ਉਸ ਸਥਾਨ ਤੇ ਬੈਠੇ ਆ ਜਿਹੜਾ ਗੁਰੂ ਸਾਹਿਬ ਦਾ ਸਥਾਨ ਆ। ਮੈਂ ਕਹਿੰਦਾ ਸਾਨੂੰ ਵੀ ਕਹਿਣ ਦੀ ਲੋੜ ਹੀ ਨਾ ਪੈਂਦੀ, ਉਹ ਆਪ ਹੀ ਹੁਕਮਨਾਮਾ ਜਾਰੀ ਕਰ ਦਿੰਦੇ। ਅੱਜ ਵੀ ਉਹ ਬੇਨਤੀ ਕਰਨ ਆਏ ਆ, ਕੋਈ Memorandum ਨਹੀਂ, ਅਸੀਂ ਇੱਕ ਪ੍ਰੇਮ ਸਤਿਕਾਰ ਦੇ ਨਾਲ ਸੀਸ ਨਿਵਾਉਂਦੇ ਹੋਏ ਇੱਕ ਚਿੱਠੀ, ਇੱਕ ਪੱਤਰ ਦੇਣ ਆਏ ਹੈਗੇ ਆ ਔਰ ਇਹੀ ਬੇਨਤੀ ਕਰਦੇ ਆ ਵੀ ਉਹਨਾਂ ਦਾ ਮਰਨ ਵਰਤ ਤੋਂ ਜਿਹੜਾ ਹੈਗਾ ਉਹ ਖਤਮ ਕਰਵਾਇਆ ਜਾਵੇ ਔਰ ਭਵਿੱਖ ਵਿੱਚ ਕੋਈ ਮਰਨ ਵਰਤ ਤੇ ਨਾ ਬੈਠੇ, ਇਹਦੇ ਲਈ ਵੀ ਬੇਨਤੀ ਹੈ।
ਤੁਸੀਂ Memorandum ਦੇਣ ਲਈ ਆਉਣਾ ਸੀ, ਕਿਆ ਕੱਲ ਵੀ ਤੁਸੀਂ ਆਉਣਾ ਸੀ? ਕੱਲ ਸਮੇਂ ਤੁਹਾਨੂੰ ਨਹੀਂ ਮਿਲ ਪਾਇਆ ਕਿ ਜਥੇਦਾਰ ਸਾਹਿਬ ਨੇ ਕਿਤੇ ਜਾਣਾ ਸੀ, ਰੁਝੇਵੇਂ ਕਰਕੇ ਨਹੀਂ ਤੁਹਾਨੂੰ ਮਿਲੇ। ਅੱਜ ਤੁਸੀਂ ਜਦੋਂ ਆਏ ਹੋ ਇੱਥੇ ਤੇ ਅੱਗੇ ਅਕਾਲ ਤਖਤ ਦਾ ਸਕੱਤਰੇਤ ਬੰਦ ਪਿਆ ਸੀਗਾ।
ਉਹਦੇ 'ਚ ਇਹ ਨਹੀਂ ਸੀ ਪਤਾ ਵੀ ਅਸੀਂ ਸਮਝਦੇ ਸੀ ਵੀ 5 ਵਜੇ ਤੱਕ ਖੁੱਲ੍ਹਾ ਰਹਿੰਦਾ, ਲੇਕਿਨ ਇੱਥੇ ਦਾ ਟਾਈਮ ਜਿਹੜਾ ਹੈਗਾ 4 ਵਜੇ ਦਾ ਹੈਗਾ। ਉਹ ਕਿਸੇ ਨੂੰ ਵੀ ਨਹੀਂ ਪਤਾ ਹੋ ਸਕਦਾ, ਹੋ ਸਕਦਾ ਤੁਹਾਨੂੰ ਵੀ ਨਾ ਪਤਾ ਹੋਵੇ। ਇਹ ਇੱਕ ਕਮੀ ਰਹੀ, ਇਹ ਕਮੀ ਰਹੀ। ਲੇਕਿਨ ਗੱਲ ਹੋ ਗਈ ਹੈਗੀ ਆ ਸਰਦਾਰ ਸੁਖਚੈਨ ਸਿੰਘ ਹੋਣਾਂ ਦੀ ਤੇ ਸਾਰਿਆਂ ਦੀ। ਇਸ ਮਸਲੇ ਦਾ ਜਲਦੀ ਹੱਲ ਗੁਰੂ ਮਹਾਰਾਜ ਕਰਨਗੇ, ਇਹ ਤਖਤ ਕਰੇਗਾ।
ਗਰੇਵਾਲ ਸਾਹਿਬ, ਤੁਸੀਂ BJP ਦੇ ਕਿਸਾਨ ਆਗੂ ਹੋ, ਕੌਮੀ ਕਿਸਾਨ ਆਗੂ, ਮੈਂ ਕਹਾਂਗਾ ਤੁਸੀਂ ਕੌਮੀ ਕਿਸਾਨ ਆਗੂ ਹੋ। ਕਿਸਾਨਾਂ ਲਈ ਸੰਘਰਸ਼ ਕਰ ਰਹੇ ਨੇ ਡੱਲੇਵਾਲ ਸਾਹਿਬ, ਕਿਸਾਨਾਂ ਲਈ ਸੰਘਰਸ਼ ਕਰ ਰਹੇ। ਅੱਜ ਤੁਸੀਂ ਉਹਨਾਂ ਦਾ ਮਰਨ ਵਰਤ ਖੁਲਵਾਉਣ ਲਈ ਜਾਂ ਤੁੜਵਾਉਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੇਨਤੀ ਕਰਨ ਆਏ ਹੋ। ਕਿਆ 40 ਦਿਨ ਹੋ ਗਏ ਨੇ ਇਸ ਕੰਮ ਦੇ ਵੀ ਤੁਸੀਂ ਇੱਧਰ ਬੇਨਤੀ ਕਰਨ ਤੋਂ ਪਹਿਲੇ ਸਰਕਾਰ ਨੂੰ ਕਿਹਾ ਹੁੰਦਾ ਕਿ ਵੀ ਸਰਕਾਰ ਉਹਨਾਂ ਦੀ ਗੱਲ ਮੰਨ ਲੈਂਦੀ, ਕੋਈ MSP ਜਿਸ ਦੇ ਉੱਤੇ ਅੜੇ ਹੋਏ ਨੇ ਉਸ ਨੂੰ ਕਰ ਦਿੰਦੀ ਜਾਰੀ।
ਸੁਖਮਿੰਦਰਪਾਲ ਸਿੰਘ ਗਰੇਵਾਲ ਨਾ ਤਾਂ ਇਕੱਲਾ ਹੀ ਭਾਰਤੀ ਜਨਤਾ ਪਾਰਟੀ ਆ, ਨਾ ਸਰਕਾਰ ਆ। ਅਸੀਂ ਜਿਹੜਾ ਵਿੱਚ ਲੋਕ ਆ, ਸਾਡਾ ਦੋ ਹੀ ਪਾਸੇ ਸਮਝਾ ਬੁਝਾ ਕੇ ਜਿਹੜੀ ਹਕੀਕਤ ਹੈਗੀ ਆ ਉਹਦੇ ਆਧਾਰ ਤੇ ਫੈਸਲਾ ਹੋਵੇ, ਸਾਡੀ ਕੋਸ਼ਿਸ਼ ਹੁੰਦੀ ਆ। ਕੋਸ਼ਿਸ਼ ਕੀਤੀ ਆ, ਕੋਸ਼ਿਸ਼ ਕਰ ਵੀ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਸ ਚੀਜ਼ ਦਾ ਜਿਹੜਾ ਨਿਪਟਾਰਾ ਹੈਗਾ ਉਹ ਬਹੁਤ ਵਧੀਆ ਮਿਲੂਗਾ। ਸੱਚੇ ਪਾਤਸ਼ਾਹ ਸਾਰਿਆਂ ਨੂੰ ਖੁਸ਼ੀ-ਖੁਸ਼ੀ ਆਪਦੇ ਘਰਾਂ 'ਚ ਭੇਜਣ।
ਸ਼ੁਕਰੀਆ ਜੀ। ਸੋ ਇੱਕ ਵਫਦ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਹੈ। ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਇਸ ਵਫਦ ਨੇ ਸੁਖਮਿੰਦਰ ਸਿੰਘ ਡੱਲੇਵਾਲ ਜਿਹੜੇ, ਮਾਫ ਕਰਨਾ, ਸੁਖਮਿੰਦਰ ਸਿੰਘ ਗਰੇਵਾਲ ਜਿਹੜੇ ਕਿ ਕਿਸਾਨ ਆਗੂ ਨੇ BJP ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਵਫਦ ਪਹੁੰਚਿਆ ਹੈ ਔਰ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ, ਕਿਸਾਨਾਂ ਦੇ ਲਈ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਇਸ ਮਰਨ ਵਰਤ ਤੋਂ ਮੋੜਿਆ ਜਾਏ, ਯਾਨੀ ਕਿ ਉਹਨਾਂ ਨੂੰ ਮਨਾ ਕੀਤਾ ਜਾਏ ਕਿ ਆਪਣਾ ਮਰਨ ਵਰਤ ਤਿਆਗ ਦੇਣ। ਕਿਉਂ ਜਿਹੜਾ BJP ਦੇ ਆਪਣੇ ਵੱਲੋਂ ਜਿਹੜੀ ਸਰਕਾਰ ਵੱਲੋਂ ਕਾਰਵਾਈ ਕਰਨੀ ਹੈ ਉਹਨੂੰ ਥੋੜਾ ਸਮੇਂ ਜ਼ਰੂਰ ਹੈ, ਕਮਿਊਨੀਕੇਸ਼ਨ ਜ਼ਰੂਰ ਹੈ, ਉਸ ਨੂੰ ਉਸ ਤਰੀਕੇ ਨਾਲ ਹੱਲ ਕਰਨਾ ਚਾਹੀਦਾ ਹੈ, ਨਾ ਕਿ ਮਰਨ ਵਰਤ ਰੱਖ ਕੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera TV, Amritsar.